ਹਾਂਜੀ, ਪਿਛਲੀ ਵਾਰ ਨਾ ਆਪਾਂ ਜਿਹੜੇ ਮਾਰਚ ਮਹੀਨੇ chikes ਲੈ ਕੇ ਆਏ ਸੀ ਤੇ ਉਹਨਾਂ ਨੂੰ ਹੋ ਗਈ ਸੀ C R D, ਦੋ chikes ਨੂੰ C R D ਹੋਈ ਸੀ। ਤੇ ਹੁਣ ਆਪਾਂ ਜਿਹੜੇ ਨਾ ਪਿਛਲੇ ਮਹੀਨੇ ਲੈ ਕੇ ਆਏ ਆ chikes, ਉਹਨਾਂ ਨੂੰ ਆਪਾਂ ਕਾੜਾ ਆ ਜਿਹੜਾ ਪਹਿਲਾਂ ਹੀ ਦੇ ਦਿੱਤਾ ਸੀ ਤੇ ਕੋਈ ਵੀ ਪ੍ਰੋਬਲਮ ਆ ਜਿਹੜੀ ਇੱਦਾਂ ਦੀ ਨਹੀਂ ਆਈ ਹੈਗੀ, ਮਤਲਬ C R D ਵਗੈਰਾ ਜਿਹੜੀ ਨਹੀਂ ਹੋਈ ਹੈਗੀ। ਤੇ ਅੱਜ ਆਪਾਂ ਜਿਹੜੇ ਨਵੇਂ chikes ਲੈ ਕੇ ਆਏ ਸੀ ਦੋ ਦਿਨ ਪਹਿਲਾਂ, ਉਹਨਾਂ ਕਰਕੇ ਆਪਾਂ ਦੁਬਾਰਾ ਤੋਂ ਅੱਜ chikes ਨੂੰ, ਸਾਰੇ chikes ਨੂੰ ਜੋ ਪਹਿਲਾਂ ਆਏ ਹੋਏ ਆ ਉਹਨਾਂ ਨੂੰ ਵੀ ਤੇ ਹੁਣ ਵਾਲੇ chikes ਨੂੰ ਵੀ ਆਪਾਂ C R D ਤੋਂ ਕਾੜਾ ਦੇਣ ਲੱਗੇ ਆ, ਜਿਸ ਦੇ ਬਾਰੇ ਤੁਸੀਂ ਪਹਿਲਾਂ ਵੀ ਵੀਡੀਓ ਦੇਖੀ ਹੋਈ ਆ ਹਨਾ, ਪਰ ਜਿਹੜੇ ਨਵੇਂ ਮੈਂਬਰ ਜੁੜੇ ਨੇ ਸ਼ਾਇਦ ਉਹਨਾਂ ਨੇ ਨਹੀਂ ਦੇਖੀ ਹੋਣੀ। ਸੋ ਵੀਡੀਓ ਨੂੰ ਤੁਸੀਂ ਧਿਆਨ ਨਾਲ ਦੇਖਿਓ। ਤੇ ਆਪਾਂ ਅੱਜ ਕਾੜਾ ਦੇਣ ਲੱਗੇ ਸੀ ਤੇ ਆਪਾਂ ਸੋਚਿਆ ਵੀ ਕਿਉਂ ਨਾ ਜਿਹੜੇ ਨਵੇਂ ਚੈਨਲ ਤੇ ਜੁੜੇ ਨੇ ਹਨਾ, ਤੇ ਉਹਨਾਂ ਨੂੰ ਵੀ ਇਸ ਕਾੜੇ ਦਾ ਪਤਾ ਲੱਗ ਜਾਵੇ। ਇਹ ਜਿਹੜਾ ਕਾੜਾ ਆਪਾਂ ਦੇਣ ਲੱਗੇ ਨਾ, ਇਹਦਾ ਰਿਜ਼ਲਟ ਬਹੁਤ ਵਧੀਆ ਆਇਆ ਸੀਗਾ ਤੇ ਇਸੇ ਕਰਕੇ ਆਪਾਂ ਤੁਹਾਡੇ ਨਾਲ ਇਹ ਵੀਡੀਓ ਬਾਰ-ਬਾਰ ਸ਼ੇਅਰ ਕਰੀਦੀ ਆ, ਕਿਉਂਕਿ ਜਿਨ੍ਹਾਂ ਨੇ ਇਸ ਕਾੜੇ ਦਾ ਇਸਤੇਮਾਲ ਕੀਤਾ ਉਹਨਾਂ ਨੂੰ ਵੀ ਪਤਾ ਆ ਹਨਾ, ਤੇ ਵੀ ਇਹ ਕਾੜਾ ਜਿਹੜਾ ਬਹੁਤ ਹੀ ਜ਼ਿਆਦਾ ਵਧੀਆ ਆ chikes ਦੇ ਲਈ ਤੇ ਮੁਰਗੀਆਂ ਦੇ ਲਈ ਹਨਾ। ਰਿਜ਼ਲਟ ਬਹੁਤ ਵਧੀਆ, C R D ਤੋਂ ਖਾਸ ਕਰਕੇ ਨਾ ਰਿਜ਼ਲਟ ਆ ਜਿਹੜਾ ਬਹੁਤ ਹੀ ਵਧੀਆ ਆਇਆ। ਤੇ ਇਹ ਆ ਜੀ ਕਾੜਾ ਉਹ, ਠੀਕ ਆ, ਜਿਹੜਾ ਆਪਾਂ ਤਿਆਰ ਕੀਤਾ ਆ। ਕਿਵੇਂ ਤਿਆਰ ਕੀਤਾ ਆ ਉਹ ਵੀ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਜ਼ਰੂਰ ਦਿਖਾਵਾਂਗੇ, ਜਿਹੜੇ ਨਵੇਂ ਨੇ ਹਨਾ, ਤੇ ਉਹ ਦੇਖ ਲੈਣ ਵੀਡੀਓ ਤੇ ਵੀ ਉਹਨਾਂ ਨੂੰ ਵੀ ਪਤਾ ਲੱਗ ਜਾਵੇ। ਤੇ ਇਹ ਆਪਾਂ ਹੁਣ ਇਹਨਾਂ ਇਹਦੇ ਇਹਨਾਂ ਦੇ ਫੀਡਰ ਦੇ ਵਿੱਚ ਪਾ ਦੇਣਾ, ਠੀਕ ਆ। ਤੇ ਆਪਾਂ ਇਸ ਵਾਰੀ ਜ਼ਿਆਦਾ ਬਣਾਇਆ ਸੀਗਾ ਤਾਂ ਕਿ chikes ਵੀ ਜ਼ਿਆਦਾ ਨੇ ਹਨਾ। ਤੇ ਇਹਨੂੰ ਆਪਾਂ ਇਹਨਾਂ ਦੇ ਫੀਡਰ ਦੇ ਵਿੱਚ ਮਿਲਾ ਦਿੱਤਾ ਹੈ ਹਨਾ। ਆ ਆਪਾਂ ਪਾਣੀ ਦੇ ਵਿੱਚ ਜਿਹੜਾ ਕਾੜਾ ਹੈ ਉਹ ਮਿਕਸ ਕਰ ਦਿੱਤਾ, ਥੋੜ੍ਹੇ ਦੇ ਵਿੱਚ ਮਿਕਸ ਕੀਤਾ ਤਾਂ ਕਿ ਇਹ ਪੀ ਲੈਣ। ਤੇ ਪਹਿਲਾਂ ਆਪਾਂ ਪਾ ਦਿੱਤੀ ਆ ਇਹਨਾਂ ਨੂੰ ਫੀਡ, ਤੇ ਕਿਉਂਕਿ ਇਹ ਫੀਡ ਖਾ ਕੇ ਜਿਹੜਾ ਪਾਣੀ ਆ ਜ਼ਰੂਰ ਪੀਣਗੇ। ਤੇ ਆਪਾਂ ਇੱਥੇ ਇਹਨਾਂ ਦੇ ਕੋਲ ਹੀ ਇਹ ਜਿਹੜਾ ਕਾੜਾ ਆ ਰੱਖ ਦੇਣਾ, ਠੀਕ ਆ। ਤੇ ਬਾਕੀ ਕਿਉਂਕਿ ਆਪਣੇ ਕੋਲੇ ਵੱਡੇ ਜਾਨਵਰ ਵੀ ਹੈਗੇ ਨੇ ਹਨਾ, ਤੇ ਜਿਹੜਾ ਉਹਦਾ ਵੇਸਟ ਆ ਇਹ ਵਾਲਾ, ਜੋ ਜਿਸ ਕਾੜਾ ਆਪਾਂ ਜਿਹਨਾਂ ਚੀਜ਼ਾਂ ਨਾਲ ਤਿਆਰ ਕੀਤਾ ਸੀ, ਇਹ ਆਪਾਂ ਇੱਧਰ ਵੱਡੇ ਜਾਨਵਰਾਂ ਨੂੰ ਪਾ ਦਿਆਂਗੇ। ਆ ਆ ਆ ਆ ਇਹ ਖਾ ਲੈਣਗੇ, ਠੀਕ ਆ। ਤੇ ਸੋ ਆਪਣੇ ਕੋਲੇ ਵੱਡੇ ਜਾਨਵਰ ਵੀ ਨੇ, ਉਹ ਵੀ ਬਹੁਤ ਤੰਗ ਕਰਦੇ ਨੇ। ਓਏ ਚਲੋ ਇੱਧਰ। ਸੋ ਇਸੇ ਕਰਕੇ ਇਹਨਾਂ ਨੂੰ ਇੱਕ ਅਲੱਗ ਸਾਈਡ ਆਪਾਂ ਫੀਡ ਆ ਜਿਹੜੀ ਪਾਈ ਦੀ ਆ, ਠੀਕ ਆ। ਤੇ ਪਾਣੀ ਆ ਜਿਹੜਾ ਰੱਖ ਦਿੱਤਾ ਤਾਂ ਕਿ ਇਹ ਪਹਿਲਾਂ ਪੀ ਲੈਣ।
ਜਿਹੜਾ ਕਾੜਾ ਆ, ਕਾੜਾ ਪੀ ਲੈਣ। ਇਸ ਕਾੜੇ ਦੇ ਨਾਲ ਨਾ ਇਕੱਲਾ ਇਹ ਨਹੀਂ ਹੈਗਾ ਵੀ CRD ਬਿਮਾਰੀ ਦਾ ਇਲਾਜ ਹੁੰਦਾ, ਹੋਰ ਵੀ ਕਈ ਬਿਮਾਰੀਆਂ ਤੋਂ ਦਾ ਇਲਾਜ ਹੋ ਜਾਂਦਾ, ਕਿਉਂਕਿ ਇਹ ਜਿਹੜਾ ਕਾੜਾ ਹੈ ਨਾ ਬਹੁਤ ਹੀ ਜ਼ਿਆਦਾ ਵਧੀਆ ਆ। ਤੇ ਕਿਵੇਂ ਤਿਆਰ ਕਰਦੇ ਆ ਹਨਾ, ਉਹ ਵੀ ਆਪਾਂ ਤੁਹਾਨੂੰ ਐਂਡ ਤੇ ਵੀਡੀਓ ਤੇ ਦਿਖਾਵਾਂਗੇ। ਤੇ ਫਿਲਹਾਲ ਤੁਸੀਂ ਆਪਣੇ ਪਹਿਲਾਂ chikes ਦੇਖੋ ਵੀ ਕਿੰਨੇ ਵਧੀਆ ਨੇ ਹਨਾ, ਵੀ ਬਹੁਤ ਵਧੀਆ ਜਿਹੜੇ ਸਾਡੇ chikes ਨੇ ਆਪਣੇ, ਕਿਉਂਕਿ ਆਪਾਂ ਇੱਦਾਂ ਦੀਆਂ ਔਰਗੈਨਿਕ ਚੀਜ਼ਾਂ ਦਿੰਦੇ ਰਹੀਦਾ ਆ। ਤੇ ਹੁਣ ਇਹਨਾਂ ਨੇ ਫੀਡ ਖਾ ਕੇ ਪਾਣੀ ਆ ਜਿਹੜਾ ਜ਼ਰੂਰ ਪੀਣਾ ਆ, ਤੇ ਇਹਦੇ ਵਿੱਚ ਆਪਾਂ ਕਾੜਾ ਆ ਜਿਹੜਾ ਮਿਕਸ ਕੀਤਾ ਹੋਇਆ ਆ, ਤੇ ਇਹ ਪੀ ਲੈਣਗੇ ਸਾਰੇ ਹਨਾ। ਤੇ ਬਾਕੀ ਹੁਣ ਆ ਜਾਓ ਆਪਾਂ ਤੁਹਾਨੂੰ ਦਿਖਾਉਂਦੇ ਆ ਵੀ ਇਹ ਕਾੜਾ ਆ ਜਿਹੜਾ ਕਿਵੇਂ ਤਿਆਰ ਹੁੰਦਾ ਆ।
ਸੋ ਇਹ ਜਿਹੜਾ ਕਾੜਾ ਆ, ਇਹ ਤੁਸੀਂ ਕਿਵੇਂ ਤਿਆਰ ਕਰਨਾ ਆ? ਸਭ ਤੋਂ ਪਹਿਲਾਂ ਤਾਂ ਤੁਸੀਂ ਲੈ ਲੈਣੀ ਆ ਕਾਲੀ ਮਿਰਚ, ਅਦਰਕ ਤੇ ਗੁੜ। ਜਿਹੜੀਆਂ ਕਾਲੀਆਂ ਮਿਰਚਾਂ ਨੇ ਇਹ ਤੁਸੀਂ ਪੰਜ ਸੱਤ ਲੈ ਲੈਣੀਆਂ ਆ। ਪੰਜ ਸੱਤ ਲੈ ਲਓ, ਪੰਜ ਲੈ ਲਓ, ਸੱਤ ਲੈ ਲਓ, ਦਸ ਲੈ ਲਓ, ਹਨਾ। ਆਪਾਂ ਵੈਸੇ ਜ਼ਿਆਦਾ ਮਿਰਚਾਂ ਪਾਈਆਂ ਨੇ ਕਾਲੀਆਂ, ਕਿਉਂਕਿ chikes ਦੀ ਮਾਤਰਾ ਹੈ ਜਿਹੜੀ ਜ਼ਿਆਦਾ ਆ ਇਸ ਵਾਰ। ਤੇ ਜਿਹੜਾ ਗੁੜ ਆ ਉਹ ਵੀ ਤੁਸੀਂ ਪਾਣੀ ਦੇ ਵਿੱਚ ਪਾ ਦੇਣਾ ਆ, ਤੇ ਅਦਰਕ ਲੈ ਲੈਣਾ ਆ। ਤੇ ਜਿਹੜਾ ਅਦਰਕ ਆ ਇਹਨੂੰ ਤੁਸੀਂ ਚੰਗੀ ਤਰ੍ਹਾਂ ਕੁੱਟ ਲੈਣਾ ਆ, ਠੀਕ ਆ। ਚੰਗੀ ਤਰ੍ਹਾਂ ਕੁੱਟ ਕੇ ਚਾਹੇ ਤੁਸੀਂ ਗ੍ਰਾਈਂਡ ਕਰ ਸਕਦੇ ਆ, ਠੀਕ ਆ। ਜਿਹੜਾ ਅਦਰਕ ਆ ਨਾ ਇਹ ਨਹੀਂ ਤੁਸੀਂ ਸਾਬਤਾ ਪਾਉਣਾ, ਤੇ ਇਹਨੂੰ ਵੀ ਤੁਸੀਂ ਪਾਣੀ ਦੇ ਵਿੱਚ ਪਾ ਦੇਣਾ ਆ। ਇਹ ਜਿਹੜੀਆਂ ਤਿੰਨੋਂ ਚੀਜ਼ਾਂ ਨੇ ਇਹ ਪਾਣੀ ਦੇ ਵਿੱਚ ਪਾ ਕੇ ਤੁਸੀਂ ਕਾੜਨੀਆਂ ਨੇ। ਇਸ ਵਾਰ ਆਪਾਂ ਜਿਹੜਾ ਅਦਰਕ ਆ ਇਹਦੀ ਵੀ ਮਾਤਰਾ ਜ਼ਿਆਦਾ ਲਈ ਆ, ਤੇ ਭਾਂਡਾ ਹੈ ਜਿਹੜਾ ਉਹ ਵੀ ਆਪਾਂ ਬੜਾ ਲੈ ਲਿਆ ਤਾਂ ਕਿ ਜਦੋਂ ਇਹ ਕੜੂਗਾ ਨਾ ਬਾਹਰ ਨਾ ਆਵੇ। ਸੋ ਇਹ ਜਿਹੜੀਆਂ ਤਿੰਨੇ ਚੀਜ਼ਾਂ ਨੇ ਨਾ ਤੁਸੀਂ ਮਿਕਸ ਕਰਕੇ ਪਾਣੀ ਦੇ ਵਿੱਚ ਅੱਗ ਦੇ ਉੱਤੇ ਕਾੜਨਾ ਰੱਖ ਦੇਣਾ, ਜਿਵੇਂ ਆਪਾਂ ਚਾਹ ਕਾੜੀ ਦੀ ਆ ਹਨਾ, ਐਦਾਂ ਕਾੜਨਾ ਰੱਖ ਦੇਣਾ ਆ ਪੰਜ ਸੱਤ ਮਿੰਟ ਜਾਂ ਦਸ ਮਿੰਟ ਕਹਿ ਲਓ। ਵੈਸੇ ਮੈਂ ਤਾਂ ਅੱਧਾ ਘੰਟਾ ਕਾੜਦੀ ਹੁੰਦੀ ਆ ਇਸ ਕਾੜੇ ਨੂੰ, ਜਦੋਂ ਤੱਕ ਬਿਲਕੁਲ ਐਨ ਗਾੜਾ ਨਹੀਂ ਹੋ ਜਾਂਦਾ, ਬਿਲਕੁਲ ਆਪਣੇ ਅਦਰਕ ਦਾ ਕਾਲੀ ਮਿਰਚ ਦਾ ਜਿਹੜਾ ਅਸਰ ਆ ਨਹੀਂ ਨਿਕਲ ਜਾਂਦਾ ਹਨਾ, ਉਦੋਂ ਤੱਕ ਕਾੜ ਕੇ ਤੁਸੀਂ ਤੁਸੀਂ ਇਹਨੂੰ ਪੁਣ ਲੈਣਾ ਆ। ਪੁਣ ਕੇ ਤਾਂ ਆਪਣੇ chikes ਨੂੰ ਤੁਸੀਂ ਪਾ ਦੇਣਾ, ਜਿਵੇਂ ਆਪਾਂ ਪਹਿਲਾਂ ਦੱਸਿਆ ਹੀ ਆ।
ਤੇ ਲਓ ਜੀ ਦੇਖ ਲਓ, ਜਿੰਨੇ ਵੀ chikes ਸੀਗੇ ਖਾ ਕੇ ਫੀਡ ਆ ਜਿਹੜੇ, ਉਹ ਕਾੜਾ ਕਾੜੇ ਵਾਲਾ ਜਿਹੜਾ ਪਾਣੀ ਹੈ ਨਾ, ਕਾੜਾ ਰੱਖ ਲਓ ਵੀ ਕਾੜਾ ਜਿਹੜਾ ਪੀ ਰਹੇ ਨੇ। ਤੇ ਐਦਾਂ ਨਹੀਂ ਹੈਗਾ ਵੀ ਇਹਨਾਂ ਨੇ ਪੀਣਾ ਨਹੀਂ ਹੈਗਾ, ਤੁਸੀਂ ਬਸ ਹੋਰ ਨਾ ਐਕਸਟਰਾ ਪਾਣੀ ਨਹੀਂ ਰੱਖਣਾ ਹੈਗਾ ਇਹਨਾਂ ਦੇ ਲਈ। ਜਿਹੜਾ ਕਾੜਾ ਤੁਸੀਂ ਬਣਾਇਆ ਉਹੀ ਪਾਣੀ ਦੇ ਵਿੱਚ ਥੋੜ੍ਹੇ ਜਿਹੇ ਪਾਣੀ ਦੇ ਵਿੱਚ ਮਿਕਸ ਕਰਕੇ ਤੁਸੀਂ ਰੱਖ ਦੇਣਾ ਹੈ, ਠੀਕ ਆ। ਇਹ ਨਹੀਂ ਹੈਗਾ ਵੀ ਤੁਸੀਂ ਹੋਰ ਐਕਸਟਰਾ ਪਾਣੀ ਰੱਖ ਲਓ ਹਨਾ, ਤੇ ਜਿਹੜੇ chikes ਨੇ ਫਿਰ ਉਹ ਇੱਧਰ ਉੱਧਰੋਂ ਪਾਣੀ ਪੀ ਜਾਣ ਤੇ ਇਹ ਪੀਣ ਨਾ, ਠੀਕ ਆ। ਤੁਸੀਂ ਕੋਸ਼ਿਸ਼ ਕਰਨੀ ਆ ਵੀ ਸਵੇਰ ਤੋਂ ਲੈ ਕੇ ਸ਼ਾਮ ਤੱਕ ਜਿਹੜਾ ਪਾਣੀ ਆ ਇਹੀ ਰੱਖੀ ਰੱਖਣਾ ਆ।
ਤਾਂ ਕਿ chikes ਇੱਧਰੋਂ ਉੱਧਰੋਂ ਨਾ ਪਾਣੀ ਪੀਣ, ਇਹੀ ਜਿਹੜਾ ਕਾੜਾ ਆ ਇਹੀ ਪੀਣ। ਤੇ ਦੇਖ ਲਓ ਵੀ ਜਿਵੇਂ ਜਿਵੇਂ chikes ਆ ਜਿਹੜੇ ਫੀਡ ਖਾਈ ਜਾਂਦੇ ਨੇ, ਉੱਦਾਂ ਉੱਦਾਂ ਹੀ ਆ ਕੇ ਪਾਣੀ ਆ ਜਿਹੜਾ ਇਹ ਕਾੜੇ ਵਾਲਾ ਉਹ ਪੀ ਜਾਂਦੇ ਨੇ, ਹਨਾ। ਤੇ ਬਾਕੀ ਆਪਣੇ chikes ਦੇਖ ਲਓ ਵੀ ਰੱਬ ਦਾ ਸ਼ੁਕਰ ਆ ਵੀ ਤੰਦਰੁਸਤ ਨੇ, ਹਨਾ, ਹਜੇ ਤੱਕ ਤਾਂ ਐਕਟਿਵ ਨੇ। ਬਾਕੀ ਕੱਲ੍ਹ ਦਾ ਪਤਾ ਨਹੀਂ, ਠੀਕ ਆ, ਕਿਉਂਕਿ ਕਈ ਵਾਰੀ ਮੈਂ ਸੁਣਿਆ, ਚਲੋ ਆਪਣੇ ਤਾਂ ਹਜੇ ਤੱਕ ਇੱਦਾਂ ਨਹੀਂ ਹੋਈ ਕਿ ਇੱਕਦਮ ਬਿਮਾਰੀ ਆ ਜਾਂਦੀ ਆ ਇਹਨਾਂ ਨੂੰ, ਹਨਾ। ਤੇ ਰੱਬ ਸੁੱਖ ਰੱਖੇ। ਤੇ ਬਾਕੀ ਜੇਕਰ ਤੁਹਾਨੂੰ ਜਾਣਕਾਰੀ ਵਧੀਆ ਲੱਗੀ ਆ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਤੇ ਵੀਡੀਓ ਨੂੰ ਕਰ ਦਿਓ ਲਾਈਕ, ਸ਼ੇਅਰ ਤੇ ਵਧੀਆ ਵਧੀਆ ਕਮੈਂਟ। ਧੰਨਵਾਦ।